ਸਾਡੇ ਘਰ ਵਿੱਚ ਇੱਕ ਨੌਕਰ ਰਹਿੰਦਾ ਸੀ, ਜਿਸ ਦੀ ਉਮਰ 17 ਕੁ ਸਾਲ ਸੀ ਤੇ ਉਹ ਬਹੁਤ ਚੰਗਾ ਮੁੰਡਾ ਸੀ। ਇੱਕ ਦਿਨ ਉਹ ਮੈਨੂੰ ਕਹਿਣ ਲੱਗਾ, ਮਾਲਕਣ, ਬਾਹਰ ਬਹੁਤ ਠੰਡ ਆ, ਇਸ ਲਈ ਮੈਂ ਤੁਹਾਡੇ ਕਮਰੇ ਵਿੱਚ ਸੌਂ ਜਾਵਾਂ? ਮੈਂ ਵੀ ਸੋਚਿਆ ਕਿ ਬਾਹਰ ਠੰਡ ਲੱਗਦੀ ਹੋਣੀ, ਇਸ ਲਈ ਮੈਂ ਉਸ ਨੂੰ ਆਪਣੇ ਕਮਰੇ ਵਿੱਚ ਸੌਣ ਦੀ ਇਜਾਜ਼ਤ ਦੇ ਦਿੱਤੀ। ਪਰ ਜਦੋਂ ਅੱਧੀ ਰਾਤ ਹੋਈ, ਉਸ ਨੇ ਲਗਾਤਾਰ ਮੇਰੇ ਨਾਲ, ਮੈਂ ਹੈਰਾਨ ਰਹਿ ਗਈ ਕਿ ਇੰਨਾ ਛੋਟਾ ਬੱਚਾ ਕਿਵੇਂ ਇੰਨਾ ਤਾਕਤਵਰ ਹੋ ਸਕਦਾ। ਉਸ ਨੇ ਤਾਂ ਮੇਰੀਆਂ ਚੀਕਾਂ। ਮੇਰਾ ਨਾਂ ਰਜਨੀ ਹੈ ਤੇ ਮੇਰਾ ਵਿਆਹ ਸੋਨੀ ਨਾਲ 8 ਸਾਲ ਪਹਿਲਾਂ ਹੋਇਆ ਸੀ। ਮੇਰਾ ਘਰ ਵਾਲਾ ਬਹੁਤ ਹੀ ਚੰਗਾ ਸੀ ਤੇ ਹਰ ਗੱਲ ਮੰਨਦਾ। ਇੱਕ ਦਿਨ ਉਹ ਘਰ ਨੌਕਰ ਲੈ ਕੇ ਆਇਆ ਤੇ ਕਹਿਣ ਲੱਗਾ, ਇਹ ਬੇਸਹਾਰਾ, ਇਸ ਦੇ ਪਿੱਛੇ ਕੋਈ ਨਹੀਂ, ਸਾਡੇ ਘਰ ਵਿੱਚ ਬਹੁਤ ਘੱਟ ਪੈਸੇ ਵਿੱਚ ਕੰਮ ਕਰ ਲਊਗਾ, ਬਸ ਇਸ ਨੂੰ ਖਾਣਾ ਤੇ ਰਹਿਣ ਲਈ ਕਮਰਾ ਚਾਹੀਦਾ। ਮੁੰਡਾ ਵੇਖਣ ਵਿੱਚ ਬਹੁਤ ਚੰਗਾ ਤੇ ਭੋਲਾ ਜਿਹਾ ਲੱਗਦਾ ਸੀ। ਮੈਂ ਆਪਣੇ ਘਰ ਵਾਲੇ ਨੂੰ ਪੁੱਛਿਆ, ਇਹ ਮੁੰਡਾ ਤੁਹਾਨੂੰ ਕਿੱਥੋਂ ਮਿਲ ਗਿਆ? ਤਾਂ ਕਹਿਣ ਲੱਗੇ, ਮੁੰਡਾ ਮੇਰੇ ਦੋਸਤ ਦੇ ਘਰ ਵਿੱਚ ਕੰਮ ਕਰਦਾ ਸੀ, ਪਰ ਹੁਣ ਉਹ ਵਿਦੇਸ਼ ਜਾ ਰਿਹਾ ਤੇ ਇਸ ਨੂੰ ਮੈਂ ਆਪਣੇ ਘਰ ਲੈ ਆਇਆ। ਇਹ ਸੁਣ ਕੇ ਮੈਂ ਖੁਸ਼ ਹੋ ਗਈ ਸੀ। ਸਾਡੇ ਘਰ ਦੋ ਕਮਰੇ ਸੀ। ਇੱਕ ਕਮਰੇ ਵਿੱਚ ਤਾਂ ਮੈਂ ਆਪਣਾ ਸਮਾਨ ਰੱਖਿਆ ਸੀ, ਜੋ ਕਿ ਪਰਸਨਲ ਸੀ। ਮੈਂ ਸੋਚਿਆ, ਮੁੰਡਾ ਕਿੱਥੇ ਰਹੂਗਾ? ਮੇਰਾ ਘਰ ਵਾਲਾ ਕਹਿਣ ਲੱਗਿਆ, ਇਸ ਨੂੰ ਬਿਸਤਰਾ ਦੇ ਦੇ, ਬਾਹਰ ਸੌਂ ਜਿਆ ਕਰੂਗਾ। ਉਹ ਬਹੁਤ ਚੁੱਪ ਰਹਿੰਦਾ ਸੀ। ਅਗਲੇ ਦਿਨ ਸਵੇਰੇ ਮੈਂ ਉਸ ਨੂੰ ਰਸੋਈ ਦੇ ਸਾਰੇ ਕੰਮ ਸਮਝਾ ਦਿੱਤੇ। ਉਹ ਸਾਰੇ ਕੰਮ ਕਰਦਾ, ਘਰ ਦੀ ਸਫਾਈ ਕਰਦਾ, ਚੁੱਪਚਾਪ ਨਾਸ਼ਤਾ ਕਰ ਲੈਂਦਾ। ਇੱਕ ਦਿਨ ਮੈਂ ਉਸ ਨੂੰ ਕਿਹਾ, ਤੂੰ ਬੋਲਦਾ ਕਿਉਂ ਨਹੀਂ? ਤਾਂ ਕਹਿਣ ਲੱਗਾ, ਮੈਂ ਤੁਹਾਡੇ ਨਾਲ ਕੀ ਗੱਲ ਕਰਾਂ? ਮੈਂ ਕਿਹਾ, ਤੇਰੇ ਘਰ ਕੋਈ ਵੀ ਨਹੀਂ? ਤਾਂ ਕਹਿਣ ਲੱਗਾ ਕਿ ਪਤਾ ਨਹੀਂ। ਜਦੋਂ ਦੀ ਸੋਝੀ ਸੰਭਲੀ, ਮੈਂ ਆਪਣੇ ਆਪ ਨੂੰ ਅਨਾਥ ਆਸ਼ਰਮ ਵਿੱਚ ਵੇਖਿਆ। ਮੈਂ 10 ਸਾਲ ਦਾ ਸੀ। ਇੱਕ ਔਰਤ ਮੈਨੂੰ ਉੱਥੋਂ ਲੈ ਆਈ। ਉਸ ਦੇ ਔਲਾਦ ਨਹੀਂ ਸੀ, ਉਸ ਨੂੰ ਬੱਚਾ ਚਾਹੀਦਾ ਸੀ। ਉਸ ਨੇ ਕਿਹਾ ਸੀ, ਮੈਂ ਤੈਨੂੰ ਚੰਗੇ ਸਕੂਲ ਵਿੱਚ ਪੜ੍ਹਾਉਂਗੀ, ਪਰ ਉਸ ਨੇ ਮੈਨੂੰ ਘਰ ਦੇ ਛੋਟੇ-ਮੋਟੇ ਕੰਮਾਂ ਵਿੱਚ ਲਾ ਦਿੱਤਾ। ਭਾਂਡੇ ਮਾਂਜਣੇ, ਇਸ ਤਰ੍ਹਾਂ ਦੀ ਜ਼ਿੰਦਗੀ ਗੁਜ਼ਾਰ ਰਿਹਾ ਸੀ। ਜਦੋਂ ਔਰਤ ਮਰ ਗਈ ਤਾਂ ਉਸ ਦੇ ਘਰ ਵਾਲੇ ਨੇ ਮੈਨੂੰ ਘਰੋਂ ਕੱਢ ਦਿੱਤਾ। ਜਿਸ ਨੇ ਵੀ ਮੈਨੂੰ ਰੱਖਿਆ, ਦੋ ਸਮੇਂ ਦੀ ਰੋਟੀ ਲਈ ਰੱਖਿਆ, ਇਸ ਤੋਂ ਜ਼ਿਆਦਾ ਮੈਨੂੰ ਕੁਝ ਨਹੀਂ ਦਿੱਤਾ। ਦੋ ਸਮੇਂ ਦੀ ਰੋਟੀ ਬਦਲੇ ਮੈਂ ਸਾਰਾ ਕੰਮ ਕਰਦਾ ਸੀ। ਇਹ ਗੱਲ ਸੁਣ ਕੇ ਮੈਨੂੰ ਬੜਾ ਦੁੱਖ ਹੋਇਆ। ਮੈਂ ਉਸ ਨੂੰ ਕਿਹਾ, ਤੂੰ ਚਿੰਤਾ ਨਾ ਕਰ, ਮੈਂ ਤੈਨੂੰ ਪੈਸੇ ਵੀ ਦੇਵਾਂਗੀ ਤੇ ਰੋਟੀ ਵੀ। ਮੇਰੇ ਘਰ ਵਾਲੇ ਦੀ ਇੰਨੀ ਤਨਖਾਹ ਨਹੀਂ ਸੀ ਤੇ ਕਹਿਣ ਲੱਗਾ, ਨਹੀਂ ਮਾਲਕਣ, ਬਸ ਰਹਿਣ ਦੀ ਤੇ ਰੋਟੀ ਦੇ ਦਿਓ, ਇੰਨਾ ਹੀ ਮੇਰੇ ਲਈ ਬਹੁਤ ਹੈ। ਮੇਰੇ ਦਿਲ ਵਿੱਚ ਉਸ ਮੁੰਡੇ ਲਈ ਹਮਦਰਦੀ ਹੋ ਗਈ ਸੀ, ਪਰ ਉਹ ਮੈਨੂੰ ਬਹੁਤ ਮਹਿੰਗੀ ਪੈਣ ਵਾਲੀ ਸੀ। ਮੇਰਾ ਘਰ ਵਾਲਾ ਦੂਜੇ ਸ਼ਹਿਰ ਸੀ ਤੇ ਕੰਪਨੀ ਵਿੱਚ ਕੰਮ ਕਰਦਾ ਸੀ। ਜਿਸ ਕੰਪਨੀ ਵਿੱਚ ਕੰਮ ਕਰਦਾ ਸੀ, ਉਸ ਦਾ ਮਾਲਕ ਮੇਰੇ ਘਰ ਵਾਲੇ ਨੂੰ ਦੂਜੇ ਸ਼ਹਿਰ ਵਿੱਚ ਕੰਮ ਲਈ ਭੇਜਦਾ ਤੇ ਉਹ 3-4 ਦਿਨ ਲਾ ਕੇ ਹੀ ਆਉਂਦਾ। ਉਹਨਾਂ ਦਿਨਾਂ ਵਿੱਚ ਮੈਂ ਘਰ ਵਿੱਚ ਇਕੱਲੀ ਹੀ ਰਹਿ ਜਾਂਦੀ ਸੀ। ਮੇਰੇ ਵਿਆਹ ਨੂੰ 8 ਸਾਲ ਹੋ ਗਏ ਸੀ, ਪਰ ਹਾਲੇ ਤੱਕ ਕੋਈ ਔਲਾਦ ਨਹੀਂ ਸੀ। ਸੋਚ ਰਹੀ ਸੀ ਕਿ ਬੱਚਾ ਕਿਸੇ ਨੂੰ ਗੋਦ ਹੀ ਲੈ ਲਵਾਂ, ਰੱਬ ਨੂੰ ਵੀ ਮੇਰੇ ਤੇ ਤਰਸ ਆ ਜਾਵੇ, ਉਹ ਮੈਨੂੰ ਕੋਈ ਔਲਾਦ ਹੀ ਦੇ ਦੇਵੇ। ਸ਼ਾਇਦ ਮੈਂ ਇਹੀ ਗਲਤੀ ਕਰ ਬੈਠੀ। ਮੇਰਾ ਘਰ ਵਾਲਾ ਸ਼ਹਿਰ ਤੋਂ ਬਾਹਰ ਸੀ ਤੇ 17 ਸਾਲਾਂ ਦਾ ਨੌਕਰ। ਮੈਂ ਪਹਿਲੀ ਵਾਰੀ ਉਸ ਨੂੰ ਇਸ ਤਰ੍ਹਾਂ ਦੇਖਿਆ ਸੀ। ਮੈਂ ਰਸੋਈ ਵਿੱਚ ਆਟਾ ਗੁੰਨ੍ਹ ਰਹੀ ਸੀ ਤੇ ਮੈਂ ਹਮੇਸ਼ਾ ਬਿਨਾਂ ਦੁਪੱਟੇ ਤੋਂ ਕੰਮ ਕਰਦੀ ਸੀ। ਮੈਂ ਨਹੀਂ ਜਾਣਦੀ ਸੀ ਕਿ ਉਸ ਦੀ ਨਜ਼ਰ ਇੱਦਾਂ ਦੀ ਹੋਊਗੀ। ਉਹ ਸ਼ੈਂਕ ਵਿੱਚ ਰੱਖੇ ਭਾਂਡੇ ਧੋਣ ਲੱਗਾ। ਮੈਂ ਉਸ ਦੇ ਬਰਾਬਰ ਖੜ੍ਹੀ ਸੀ ਤੇ ਆਪਣੀਆਂ ਸੋਚਾਂ ਵਿੱਚ ਗੁੰਮ ਸੀ। ਜਦੋਂ ਮੈਂ ਵੇਖਿਆ ਤਾਂ ਉਸ ਦੀਆਂ ਨਜ਼ਰਾਂ ਮੇਰੇ ਉੱਤੇ ਸੀ, ਪਰ ਮੈਨੂੰ ਬੜੀ ਹੈਰਾਨੀ ਹੋਈ। ਉਸ ਨੂੰ ਦੇਖ ਕੇ ਪਹਿਲਾਂ ਤਾਂ ਮੈਂ ਘਬਰਾ ਗਈ, ਫਿਰ ਮੈਂ ਉਸੇ ਸਮੇਂ ਰਸੋਈ ਦੇ ਦਰਵਾਜ਼ੇ 'ਤੇ ਲਟਕਿਆ ਆਪਣਾ ਦੁਪੱਟਾ ਚੱਕਾ ਤੇ ਉਸ ਨੂੰ ਆਪਣੇ ਗਲ ਵਿੱਚ ਪਾ ਲਿਆ ਤੇ ਰਸੋਈ 'ਚੋਂ ਬਾਹਰ ਆਪਣੇ ਕਮਰੇ ਵਿੱਚ ਆ ਕੇ ਬੈੱਡ 'ਤੇ ਬੈਠ ਗਈ ਤੇ ਸੋਚਣ ਲੱਗੀ, ਉਹ 17 ਸਾਲਾਂ ਦਾ ਮੁੰਡਾ ਆਖਰ ਮੈਨੂੰ ਇੱਦਾਂ ਕਿਉਂ ਵੇਖ ਰਿਹਾ ਸੀ? ਫਿਰ ਸੋਚਿਆ ਕਿ ਸ਼ਾਇਦ ਮੇਰਾ ਵਹਿਮ ਹੋਵੇ, ਪਰ ਇਹ ਗੱਲ ਸੱਚ ਹੈ ਕਿ ਔਰਤ ਆਪਣੇ ਉੱਤੇ ਉੱਠਣ ਵਾਲੀ ਹਰ ਨਜ਼ਰ ਨੂੰ ਪਛਾਣ ਜਾਂਦੀ ਹੈ। ਉਹ ਇਸ ਤਰ੍ਹਾਂ ਦੀ ਹਰਕਤ ਵੀ ਕਰ ਸਕਦਾ ਹੈ ਜਿਸ ਤਰ੍ਹਾਂ ਉਸ ਨੇ ਆਪਣੀ ਮਜਬੂਰੀ ਦੇ ਕਿੱਸੇ ਸੁਣਾਏ। ਹੁਣ ਮੈਨੂੰ ਉਸ ਦੀਆਂ ਗੱਲਾਂ ਯਾਦ ਆਉਣ ਲੱਗੀਆਂ। ਮੈਂ ਆਰਾਮ ਕਰਨ ਤੋਂ ਬਾਅਦ ਜਦੋਂ ਕਮਰੇ 'ਚੋਂ ਨਿਕਲੀ ਤਾਂ ਵੇਖਿਆ ਉਹ ਸਫਾਈ ਕਰ ਰਿਹਾ ਸੀ। ਮੈਂ ਸੋਫੇ 'ਤੇ ਬੈਠੀ ਉਸ ਨੂੰ ਵੇਖਣ ਲੱਗੀ। ਮੈਨੂੰ ਉਸ ਵਿੱਚ ਕੋਈ ਬੁਰਾਈ ਨਜ਼ਰ ਨਹੀਂ ਆਉਂਦੀ ਸੀ। ਉਹ ਆਪਣੇ ਕੰਮ ਤੱਕ ਮਤਲਬ ਰੱਖਦਾ ਸੀ। ਮੈਂ ਸੋਚਿਆ ਕਿ ਸ਼ਾਇਦ ਮੇਰਾ ਹੀ ਵਹਿਮ ਹੋਵੇ, ਪਰ ਅੱਜ ਰਾਤ ਦੀ ਰੋਟੀ ਤੋਂ ਬਾਅਦ ਉਹ ਕਹਿਣ ਲੱਗਾ, ਮਾਲਕਣ, ਅੱਜ ਠੰਢ ਹੈ, ਜੇਕਰ ਤੁਹਾਨੂੰ ਬੁਰਾ ਨਾ ਲੱਗੇ ਤਾਂ ਮੈਂ ਤੁਹਾਡੇ ਕਮਰੇ 'ਚ ਸੌਂ ਸਕਦਾਂ। ਉਸ ਦੀ ਗੱਲ ਤਾਂ ਠੀਕ ਸੀ, ਠੰਢ ਵਾਲਾ ਮੌਸਮ ਜ਼ਰੂਰ ਸੀ ਤੇ ਹਵਾ ਵੀ ਠੰਡੀ ਸੀ। ਮੈਂ ਉਸ ਨੂੰ ਕਿਹਾ, ਤੂੰ ਕਿੱਥੇ ਸੌਂਵੇਂਗਾ? ਇੱਕ ਤਾਂ ਕਮਰਾ ਹੈ ਤੇ ਦੂਜੇ ਕਮਰੇ ਵਿੱਚ ਮੇਰਾ ਸਮਾਨ ਪਿਆ, ਸਿਉਣ ਵਾਲੇ ਕੱਪੜੇ ਤੇ ਮਸ਼ੀਨ। ਉਹ ਕਹਿਣ ਲੱਗਿਆ, ਮਾਲਕਣ, ਬਾਹਰ ਠੰਢ ਹੈ, ਮੇਰੇ ਕੋਲ ਮੋਟੇ ਕੱਪੜੇ ਵੀ ਨਹੀਂ। ਉਸ ਦੀ ਗੱਲ ਸੁਣ ਕੇ ਮੈਨੂੰ ਉਸ 'ਤੇ ਤਰਸ ਆ ਗਿਆ ਤੇ ਉਸ ਨੂੰ ਮੈਂ ਆਪਣੇ ਕਮਰੇ ਵਿੱਚ ਸੌਣ ਦੀ ਇਜਾਜ਼ਤ ਦੇ ਦਿੱਤੀ। ਉਸ ਦੇ ਚਿਹਰੇ 'ਤੇ ਅਜੀਬ ਹੀ ਖੁਸ਼ੀ ਸੀ। ਉਸ ਨੇ ਆਪਣਾ ਬਿਸਤਰਾ ਚੁੱਕਿਆ ਅਤੇ ਕਮਰੇ ਵਿੱਚ ਆ ਗਿਆ। ਮੈਨੂੰ ਹਨੇਰੇ ਵਿੱਚ ਸੌਣ ਦੀ ਆਦਤ ਸੀ ਤੇ ਮੈਂ ਬੱਤੀ ਬੰਦ ਕਰ ਦਿੱਤੀ ਅਤੇ ਫਿਰ ਮੈਨੂੰ ਨੀਂਦ ਆ ਗਈ ਸੀ। ਸਵੇਰ ਦੇ 9 ਵਜੇ ਮੇਰੀ ਅੱਖ ਖੁੱਲ੍ਹੀ। ਮੈਨੂੰ ਇੱਦਾਂ ਲੱਗਾ ਜਿੱਦਾਂ ਮੇਰੀ ਨੀਂਦ ਹੀ ਪੂਰੀ ਨਾ ਹੋਈ ਹੋਵੇ। ਜਦ ਮੈਂ ਉੱਠ ਕੇ ਵੇਖਿਆ ਤਾਂ ਬਾਹਰ ਬਾਥਰੂਮ ਵਿੱਚੋਂ ਆਵਾਜ਼ਾਂ ਆ ਰਹੀਆਂ ਸੀ। ਕਮਰੇ ਵਿੱਚ ਜਾ ਕੇ ਦੇਖਿਆ ਤਾਂ ਰਾਜੂ ਬੈੱਡ 'ਤੇ ਨਹੀਂ ਸੀ, ਮਤਲਬ ਉਹ ਉੱਠ ਗਿਆ ਸੀ। ਅੱਜ ਉਹ ਮੇਰੀ ਇਜਾਜ਼ਤ ਤੋਂ ਬਿਨਾਂ ਮੇਰੇ ਬਾਥਰੂਮ ਵਿੱਚ ਗਿਆ। ਮੈਂ ਉਸ ਦੀ ਚੰਗੀ ਤਰ੍ਹਾਂ ਕਲਾਸ ਲਵਾਂਗੀ। ਉਸ ਨੂੰ ਕਹਾਂਗੀ ਕਿ ਅੱਜ ਤੋਂ ਬਾਅਦ ਉਹ ਮੇਰੇ ਕਮਰੇ ਦਾ ਬਾਥਰੂਮ ਨਾ ਵਰਤੇ। ਜਦੋਂ ਨਹਾ ਕੇ ਬਾਹਰ ਨਿਕਲਿਆ ਤਾਂ ਅਜੀਬ ਜਿਹੀ ਮੁਸਕਰਾਹਟ ਉਸ ਦੇ ਚਿਹਰੇ 'ਤੇ ਝਲਕ ਰਹੀ ਸੀ। ਮੈਨੂੰ ਉਸੇ ਸਮੇਂ ਅਹਿਸਾਸ ਹੋਇਆ, ਮੇਰੇ ਵਾਲ ਖੁੱਲ੍ਹੇ ਸੀ। ਮੈਂ ਵਾਲਾਂ ਨੂੰ ਚੰਗੀ ਤਰ੍ਹਾਂ ਬੰਨ੍ਹਿਆ ਹੋਇਆ ਸੀ ਤੇ ਮੈਂ ਵਾਲਾਂ ਦਾ ਜੂੜਾ ਬਣਾਇਆ ਤੇ ਫਿਰ ਜਦੋਂ ਆਪਣਾ ਦੁਪੱਟਾ ਚੱਕਣ ਲੱਗੀ ਤਾਂ ਬੈੱਡ ਦੀ ਚਾਦਰ ਵੇਖ ਕੇ ਮੇਰੇ ਤਾਂ ਹੋਸ਼ ਹੀ ਉੱਡ ਗਏ। ਚਾਦਰ ਨੂੰ ਵੇਖ ਕੇ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਬੈੱਡ 'ਤੇ ਕੋਈ ਕੁਸ਼ਤੀ ਕਰਕੇ ਹਟਿਆ ਹੋਵੇ। ਮੇਰੇ ਹੋਸ਼ ਉਡਾਉਣ ਵਾਲੀ ਗੱਲ ਸੀ। ਮੈਂ ਉਸ ਨੂੰ ਕਿਹਾ, ਮੇਰੀ ਗੱਲ ਸੁਣ। ਉਹ ਕਹਿਣ ਲੱਗਾ, ਜੀ ਮਾਲਕਣ। ਮੈਂ ਉਸ ਨੂੰ ਪੁੱਛਿਆ, ਤੂੰ ਰਾਤ ਕਿੱਥੇ ਸੁੱਤਾ ਸੀ? ਇਹ ਸੁਣ ਕੇ ਉਸ ਦੇ ਚਿਹਰੇ ਦਾ ਰੰਗ ਉੱਡ ਗਿਆ। ਉਸ ਨੇ ਕਿਹਾ, ਤੁਹਾਡੇ ਸਾਹਮਣੇ ਮੈਂ ਤਾਂ ਜ਼ਮੀਨ ਦੇ ਉੱਤੇ ਬਿਸਤਰਾ ਲਾਇਆ ਸੀ। ਉਸ ਦੇ ਚਿਹਰੇ ਦਾ ਰੰਗ ਉੱਡ ਗਿਆ ਤੇ ਮੈਂ ਉਸ ਨੂੰ ਕਿਹਾ, ਅੱਜ ਤੋਂ ਬਾਅਦ ਮੇਰੇ ਬਾਥਰੂਮ ਵਿੱਚ ਨਾ ਜਾਈਂ। ਇੰਨਾ ਕਹਿ ਕੇ ਉਹ ਕਮਰੇ 'ਚੋਂ ਬਾਹਰ ਚਲਾ ਗਿਆ ਤੇ ਮੈਂ ਮਹਿਸੂਸ ਕੀਤਾ ਕਿ ਮੇਰੇ ਕਮਰ ਵਿੱਚ ਹਲਕਾ ਜਿਹਾ ਦਰਦ ਸੀ ਤੇ ਥਕਾਵਟ ਲੱਗ ਰਹੀ ਸੀ। ਮੇਰਾ ਦਿਲ ਕਰ ਰਿਹਾ ਸੀ ਮੈਂ ਉੱਠ ਕੇ ਘਰ ਦੇ ਕੰਮ ਕਰਾਂ, ਪਰ ਮੈਂ ਆਪਣੇ ਕਮਰੇ ਵਿੱਚ ਜਾ ਕੇ ਬੈੱਡ 'ਤੇ ਬੈਠ ਗਈ ਤੇ ਉਸ ਨੂੰ ਆਵਾਜ਼ ਮਾਰੀ। ਉਸੇ ਸਮੇਂ ਕਮਰੇ 'ਚ ਆਇਆ ਤੇ ਕਹਿਣ ਲੱਗਾ, ਹਾਂਜੀ ਮਾਲਕਣ। ਮੈਂ ਉਸ ਨੂੰ ਕਿਹਾ, ਮੇਰੀ ਸਿਹਤ ਠੀਕ ਨਹੀਂ, ਮੇਰੇ ਲਈ ਚਾਹ ਬਣਾ ਕੇ ਲੈ ਕੇ ਆ, ਮੇਰੀ ਸਿਹਤ ਖਰਾਬ ਹੈ। ਮੈਂ ਸੋਚਣ ਲੱਗੀ, ਇਸ ਤਰ੍ਹਾਂ ਦਾ ਵੀ ਕਿਹੜਾ ਕੰਮ ਕੀਤਾ ਹੈ ਜੋ ਰਾਜੂ ਮੈਨੂੰ ਇਸ ਤਰ੍ਹਾਂ ਬੋਲ ਰਿਹਾ। ਜਦੋਂ ਮੈਂ ਕਮਰੇ ਤੋਂ ਬਾਹਰ ਗਈ ਤਾਂ ਰਾਜੂ ਆਪਣੇ ਕੰਮਾਂ 'ਚ ਲੱਗਾ ਸੀ। ਮੈਂ ਆਪਣੇ ਘਰ ਵਾਲੇ ਨੂੰ ਫੋਨ ਕਿਹਾ ਤੇ ਪੁੱਛਿਆ, ਤੁਸੀਂ ਕਦੋਂ ਆਉਂਗੇ? ਉਸ ਨੂੰ ਗਏ ਅਜੇ 2 ਦਿਨ ਹੀ ਹੋਏ ਸੀ। ਜਦੋਂ ਦੂਜੇ ਸ਼ਹਿਰ ਜਾਂਦੇ ਤਾਂ ਉਸ ਨੂੰ 4-5 ਦਿਨ ਲੱਗ ਹੀ ਜਾਂਦੇ ਸੀ। ਕਹਿਣ ਲੱਗਾ, ਫੋਨ ਕੱਟ ਦੇ, ਮੈਂ ਮੀਟਿੰਗ 'ਚ ਬਿਜ਼ੀ ਹਾਂ, ਮੈਂ ਤੈਨੂੰ ਰਾਤ ਨੂੰ ਫੋਨ ਕਰਦਾ। ਫਿਰ ਪੁੱਛਣ ਲੱਗਿਆ ਕਿ ਰਾਜੂ ਠੀਕ ਕੰਮ ਕਰਦਾ? ਮੈਂ ਉਸ ਨੂੰ ਕਿਹਾ, ਹਾਂ, ਠੀਕ ਹੀ ਕਰ ਰਿਹਾ। ਮੇਰੀ ਆਵਾਜ਼ ਸੁਣ ਕੇ ਕਹਿਣ ਲੱਗਾ, ਤੇਰੀ ਸਿਹਤ ਠੀਕ ਹੈ? ਮੈਨੂੰ ਤੂੰ ਠੀਕ ਨਹੀਂ ਲੱਗ ਰਹੀ, ਕੀ ਹੋਇਆ?
ਅਸੀਂ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ ਅਤੇ ਆਵਾਜ਼ ਤੋਂ ਹੀ ਪਹਿਚਾਣ ਜਾਂਦੇ ਸੀ ਕਿ ਦੂਜਾ ਬੰਦਾ ਪਰੇਸ਼ਾਨ ਆ। ਮੈਂ ਉਸ ਨੂੰ ਕਿਹਾ, ਕੁਝ ਨਹੀਂ, ਬਸ ਥੋੜ੍ਹੀ ਸਿਹਤ ਠੀਕ ਨਹੀਂ, ਮੇਰਾ ਸਰੀਰ ਥੱਕਿਆ ਪਿਆ। ਸਾਹਮਣੇ ਖੜ੍ਹਾ ਰਾਜੂ ਮੈਨੂੰ ਅੱਖਾਂ ਫਾੜ-ਫਾੜ ਕੇ ਵੇਖ ਰਿਹਾ ਸੀ ਤੇ ਉਸ ਦੀਆਂ ਨਜ਼ਰਾਂ ਮੇਰੇ ਉੱਤੇ ਹੀ ਸੀ। ਮੈਨੂੰ ਮਹਿਸੂਸ ਹੋ ਰਿਹਾ ਸੀ ਇਹ ਸਾਡੇ ਦੋਨਾਂ ਦਾ ਮਾਮਲਾ ਸੀ। ਮੈਂ ਉੱਠ ਕੇ ਆਪਣੇ ਕਮਰੇ ਵਿੱਚ ਗਈ। ਥੋੜ੍ਹਾ ਸਮਾਂ ਗੱਲ ਕਰਨ ਤੋਂ ਬਾਅਦ ਮੈਂ ਫੋਨ ਰੱਖ ਦਿੱਤਾ ਕਿਉਂਕਿ ਉਹਨਾਂ ਦੀ ਮੀਟਿੰਗ ਸੀ ਤੇ ਮੈਂ ਬੈੱਡ 'ਤੇ ਲੰਮੀ ਪੈ ਗਈ। ਥੋੜ੍ਹੇ ਸਮੇਂ ਬਾਅਦ ਦਰਵਾਜ਼ਾ ਖੁੱਲ੍ਹਾ ਤੇ ਰਾਜੂ ਆਇਆ ਕਿ ਮਾਲਕਣ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ? ਮੈਂ ਨਾਂਹ ਵਿੱਚ ਸਿਰ ਹਿਲਾਇਆ ਤੇ ਕਹੀ, ਨਹੀਂ, ਬਸ ਕੁਝ ਮੈਂ ਆਰਾਮ ਕਰਨਾ ਚਾਹੁੰਦੀ ਹਾਂ। ਮੈਂ ਮਹਿਸੂਸ ਕਰ ਰਹੀ ਸੀ ਜਿਵੇਂ ਉਹ ਬਾਹਰ ਹੀ ਖੜ੍ਹਾ ਮੈਨੂੰ ਵੇਖ ਰਿਹਾ ਹੋਵੇ। ਮੇਰੇ ਕੋਲ ਆ ਕੇ ਕਹਿਣ ਲੱਗਾ, ਮਾਲਕਣ, ਮੈਨੂੰ ਲੱਗਦਾ ਤੁਸੀਂ ਠੀਕ ਨਹੀਂ, ਮੈਂ ਤੁਹਾਡੇ ਸਿਰ ਦੀ ਮਾਲਿਸ਼ ਕਰ ਦਿੰਦਾ, ਮੈਂ ਬਹੁਤ ਚੰਗੀ ਤਰ੍ਹਾਂ ਮਾਲਿਸ਼ ਕਰਦਾ। ਪਰ ਮੈਂ ਉਸ ਨੂੰ ਮਨ੍ਹਾ ਕਰ ਦਿੱਤਾ, ਮੇਰੇ ਲਈ ਬਸ ਇੱਕ ਕੱਪ ਚਾਹ ਦਾ ਬਣਾ ਦੇ, ਉਸ ਨਾਲ ਮੇਰਾ ਸਿਰ ਠੀਕ ਹੋ ਜਾਣਾ। ਉਹ ਚਾਹ ਲੈ ਕੇ ਆਇਆ। ਮੈਨੂੰ ਚਾਹ ਬੜੀ ਕੌੜੀ ਲੱਗੀ, ਸ਼ਾਇਦ ਉਸ ਨੇ ਅਦਰਕ ਜ਼ਿਆਦਾ ਪਾ ਦਿੱਤੀ। ਚਾਹ ਪੀਣ ਤੋਂ ਬਾਅਦ ਮੈਨੂੰ ਸਕੂਨ ਜਿਹਾ ਮਹਿਸੂਸ ਹੋਇਆ ਤੇ ਮੈਂ ਗੂੜ੍ਹੀ ਨੀਂਦ ਵਿੱਚ ਸੌਂ ਗਈ। ਮੈਨੂੰ ਬਿਲਕੁਲ ਵੀ ਪਰਵਾਹ ਨਹੀਂ ਸੀ ਕਿਉਂਕਿ ਮੈਨੂੰ ਉਸ 'ਤੇ ਭਰੋਸਾ ਸੀ। ਮੈਂ ਪੂਰੇ ਘਰ ਦੀ ਉਸ 'ਤੇ ਜ਼ਿੰਮੇਵਾਰੀ ਦਿੱਤੀ ਤੇ ਜਦੋਂ ਮੇਰੀ ਅੱਖ ਖੁੱਲ੍ਹੀ, ਮੈਂ ਘੜੀ ਵੱਲ ਵੇਖਿਆ, 10 ਵੱਜ ਗਏ ਸੀ। ਭੁੱਖ ਕਾਰਨ ਮੇਰੀ ਹਾਲਤ ਖਰਾਬ ਸੀ। ਸਵੇਰ ਦਾ ਇੱਕ ਕੱਪ ਚਾਹ ਦਾ ਹੀ ਪੀਤਾ ਸੀ। ਫਿਰ ਉਹ ਆਇਆ ਤੇ ਪੁੱਛਣ ਲੱਗਾ, ਹੁਣ ਤੁਸੀਂ ਕਿੱਦਾਂ ਹੋ? ਮੈਂ ਉਸ ਨੂੰ ਕਿਹਾ ਕਿ ਮੈਂ ਠੀਕ ਹਾਂ। ਫਿਰ ਉਹ ਮੇਰੇ ਲਈ ਰੋਟੀ ਲੈ ਕੇ ਆਇਆ ਤੇ ਉਸ ਨੇ ਮੈਨੂੰ ਰੋਟੀ ਦਿੱਤੀ। ਫਿਰ ਕਹਿਣ ਲੱਗਾ, ਮਾਲਕਣ, ਤੁਸੀਂ ਸੁੱਤੇ ਹੋਏ ਬੜੇ ਸੋਹਣੇ ਲੱਗ ਰਹੇ ਸੀ, ਤੁਹਾਨੂੰ ਜਗਾਉਣ ਦਾ ਮੇਰਾ ਦਿਲ ਨਹੀਂ ਕੀਤਾ। ਮੈਂ ਉਸ ਨੂੰ ਕਿਹਾ, ਕੀ ਮਤਲਬ? ਕਹਿਣ ਲੱਗਾ, ਤੁਸੀਂ ਸਕੂਨ ਦੀ ਨੀਂਦ ਲੈ ਰਹੇ ਸੀ, ਇਸ ਲਈ ਮੈਂ ਤੁਹਾਨੂੰ ਨਹੀਂ ਜਗਾਇਆ, ਘਰ ਦੇ ਸਾਰੇ ਕੰਮ ਕਰ ਦਿੱਤੇ। ਸੱਚਮੁੱਚ ਉਸ ਦੇ ਹੱਥਾਂ ਵਿੱਚ ਜਾਦੂ ਸੀ। ਉਸ ਨੇ ਬੜੀ ਸਵਾਦ ਰੋਟੀ ਬਣਾਈ ਸੀ। ਉਸ ਦਿਨ ਮੈਂ ਢਿੱਡ ਭਰ ਕੇ ਰੋਟੀ ਖਾਧੀ ਤੇ ਦੂਰ ਖੜ੍ਹਾ ਮੈਨੂੰ ਵੇਖ ਰਿਹਾ ਸੀ। ਉਸ ਸਮੇਂ ਮੇਰੇ ਘਰ ਵਾਲੇ ਦਾ ਫੋਨ ਆਇਆ ਤੇ ਮੈਂ ਉੱਠ ਕੇ ਕਮਰੇ ਵਿੱਚ ਗਈ ਤੇ ਉਸ ਨਾਲ ਗੱਲ ਕਰਨ ਲੱਗੀ। 2 ਘੰਟੇ ਹੋ ਗਏ ਸੀ ਮੈਨੂੰ ਆਪਣੇ ਘਰ ਵਾਲੇ ਨਾਲ ਗੱਲ ਕਰਦੇ ਤੇ ਉਹ ਬਾਹਰ ਖੜ੍ਹਾ ਉੱਚੀ ਉੱਚੀ ਬੋਲ ਰਿਹਾ ਸੀ, ਮਾਲਕਣ, ਕਿੰਨਾ ਚਿਰ ਲੱਗੂ? ਉਸ ਦੀ ਗੱਲ ਮੇਰੇ ਘਰ ਵਾਲੇ ਨੇ ਸੁਣ ਲਈ ਤੇ ਕਹਿਣ ਲੱਗਾ, ਇਹ ਕਿੱਥੇ ਸੌਣ ਦੀ ਗੱਲ ਕਰ ਰਿਹਾ? ਮੈਂ ਉਸ ਨੂੰ ਕਿਹਾ ਕਿ ਕੁਝ ਨਹੀਂ, ਬਾਹਰ ਠੰਡ ਹੁੰਦੀ ਹੈ, 3 ਦਿਨਾਂ ਤੋਂ ਬਹੁਤ ਠੰਡ ਹੈ, ਇਸ ਲਈ ਕਮਰੇ 'ਚ ਸੌਂਦਾ। ਕੱਲ੍ਹ ਰਾਤ ਵੀ ਮੇਰੇ ਕਮਰੇ 'ਚ ਹੀ ਸੁੱਤਾ ਸੀ। ਉਹ ਕੁਝ ਸਮੇਂ ਤੱਕ ਚੁੱਪ ਰਹੇ ਤੇ ਫਿਰ ਕਹਿਣ ਲੱਗਾ, ਰਾਜੂ ਨੂੰ ਸਿਰ 'ਤੇ ਚੜ੍ਹਾਉਣ ਦੀ ਲੋੜ ਨਹੀਂ, ਉਸ ਨੂੰ ਬਾਹਰ ਵਿਹੜੇ ਵਿੱਚ ਸੌਣ ਲਈ ਕਹਿ, ਹੁਣ ਇੰਨੀ ਠੰਡ ਵੀ ਨਹੀਂ, ਘਰ ਦਾ ਦੂਜਾ ਕਮਰਾ ਵਿਹਲਾ ਕਰ ਦੇ ਤੇ ਉੱਥੇ ਬਿਸਤਰਾ ਵਿਛਾ ਕੇ ਸੌਂ ਜਾਵੇ। ਮੈਂ ਆਪਣੇ ਘਰ ਵਾਲੇ ਦੀ ਗੱਲ ਸਮਝ ਗਈ ਸੀ ਅਤੇ ਉਸ ਨੂੰ ਕਹਿ ਦਿੱਤਾ ਕਿ ਤੂੰ ਵਿਹੜੇ ਵਿੱਚ ਬਿਸਤਰਾ ਵਿਛਾ ਕੇ ਸੌਂ ਜਾ, ਮੈਨੂੰ ਤੇਰੇ ਕਰਕੇ ਦਿੱਕਤ ਹੁੰਦੀ ਹੈ। ਮੇਰੀ ਗੱਲ ਸੁਣ ਕੇ ਉਸ ਨੇ ਹੌਕਾ ਲਿੱਤਾ ਤੇ ਮੈਨੂੰ ਵੇਖਿਆ ਤੇ ਕਹਿਣ ਲੱਗਾ, ਠੀਕ ਹੈ ਮਾਲਕਣ, ਪਰ ਤੁਹਾਨੂੰ ਤਾਂ ਮੇਰੇ 'ਤੇ ਯਕੀਨ ਹੀ ਨਹੀਂ। ਅਜਿਹਾ ਕਹਿੰਦੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਸ ਸਮੇਂ ਮੈਂ ਬਹੁਤ ਸ਼ਰਮਿੰਦਗੀ ਮਹਿਸੂਸ ਕਰ ਰਹੀ ਸੀ। ਇਹ ਬਹੁਤ ਭੋਲਾ ਭਾਲਾ ਸੀ, ਇਸ 'ਤੇ ਕਿਵੇਂ ਸ਼ੱਕ ਕਰਦੀ, ਪਰ ਘਰ ਵਾਲੇ ਦਾ ਹੁਕਮ ਸੀ, ਮੰਨਣਾ ਵੀ ਜ਼ਰੂਰੀ ਸੀ। ਮੈਂ ਉਸ ਨੂੰ ਕਿਹਾ, ਅਜਿਹੀ ਕੋਈ ਗੱਲ ਨਹੀਂ, ਤੂੰ ਵਿਹੜੇ 'ਚ ਸੌਂ ਜਾ, ਸਵੇਰੇ ਉੱਠ ਕੇ ਤੈਨੂੰ ਨਾਸ਼ਤਾ ਬਣਾਉਣ ਦੀ ਲੋੜ ਨਹੀਂ, ਮੈਂ ਆਪ ਬਣਾ ਲਾਂਗੀ। ਅਤੇ ਇਹ ਕਹਿ ਕੇ ਮੈਂ ਆਪਣੇ ਕਮਰੇ ਵਿੱਚ ਚਲੀ ਗਈ। ਉਸ ਤੋਂ ਬਾਅਦ ਮੈਨੂੰ ਨੀਂਦ ਆ ਰਹੀ ਸੀ। ਮੈਂ ਬੱਤੀ ਜਗਾ ਕੇ ਕਹਾਣੀਆਂ ਦੀ ਕਿਤਾਬ ਪੜ੍ਹਨ ਲੱਗੀ, ਪਰ ਪਤਾ ਨਹੀਂ ਕਿਉਂ ਅੱਜ ਨੀਂਦ ਹੀ ਉੱਡ ਗਈ ਸੀ। ਮੈਂ ਬੈੱਡ 'ਤੇ ਬੈਠੀ-ਬੈਠੀ ਸੌਂ ਰਹੀ ਸੀ। ਕਿਹੜਾ ਸਮਾਂ ਸੀ ਜਦ ਮੇਰੀ ਅੱਖ ਖੁੱਲ੍ਹੀ, ਕੁਝ ਸਮਝ ਨਹੀਂ ਆਇਆ। ਪਰ ਜਦ ਮੈਂ ਅੱਖ ਖੋਲ੍ਹ ਕੇ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਮੇਰਾ ਘਰ ਵਾਲਾ ਮੌਜੂਦ ਨਹੀਂ ਸੀ। ਜੋ ਮੰਜ਼ਰ ਮੈਂ ਵੇਖਿਆ, ਮੈਂ ਹੈਰਾਨ ਹੋ ਗਈ ਸੀ। ਰਾਜੂ ਦਬੇ ਪੈਰਾਂ ਨਾਲ ਆਪਣਾ ਕਮੀਜ਼ ਚੁੱਕ ਕੇ ਕਮਰੇ 'ਚੋਂ ਬਾਹਰ ਜਾ ਰਿਹਾ ਸੀ। ਮੈਂ ਬੜੀ ਹੈਰਾਨ ਹੋ ਗਈ ਸੀ। ਇਹ ਸਭ ਦੇਖ ਕੇ ਮੇਰੇ ਰੌਂਗਟੇ ਖੜ੍ਹੇ ਹੋ ਗਏ। ਉਸ ਨੇ ਮੇਰੀ ਇੱਜ਼ਤ ਨੂੰ ਬਰਬਾਦ ਕਰ ਦਿੱਤਾ ਸੀ। ਹੁਣ ਮੈਨੂੰ ਉਸ ਤੋਂ ਡਰ ਲੱਗਦਾ ਸੀ ਤੇ ਮੇਰਾ ਸਾਰਾ ਸਰੀਰ ਦਰਦ ਨਾਲ ਬੁਰੇ ਹਾਲ ਸੀ। ਮੈਂ ਬਾਥਰੂਮ ਵਿੱਚ ਗਈ। ਉਸੇ ਸਮੇਂ ਇਸ ਤਰ੍ਹਾਂ ਮਹਿਸੂਸ ਹੋਇਆ ਜਿੱਦਾਂ ਉਸ ਨੇ ਮੇਰੇ ਨਾਲ ਕੁਝ ਗਲਤ ਕੀਤਾ। ਮੈਂ ਆਪਣੇ ਆਪ ਨੂੰ ਲੌਕ ਲਾ ਲਿਆ ਸੀ। ਕਈ-ਕਈ ਵਾਰ ਮੇਰੇ ਦਿਮਾਗ ਵਿੱਚ ਸਵਾਲ ਆ ਰਹੇ ਸੀ ਕਿ 17 ਸਾਲ ਦਾ ਉਹ ਇੱਦਾਂ ਕਿਵੇਂ ਕਰ ਸਕਦਾ? ਇਹ ਸਭ ਕੁਝ ਕਿਵੇਂ ਹੋਣ ਦਿੱਤਾ? ਮੈਨੂੰ ਹੋਸ਼ ਕਿਉਂ ਨਹੀਂ ਆਈ? ਸਵੇਰੇ ਮੈਂ ਦੇਖਿਆ ਤਾਂ ਰਾਜੂ ਵਿਹੜੇ ਵਿੱਚ ਸੁੱਤਾ ਸੀ। ਮੈਂ ਬਿਨਾਂ ਸਬੂਤ ਦੇ ਉਸ 'ਤੇ ਇਲਜ਼ਾਮ ਵੀ ਨਹੀਂ ਲਾ ਸਕਦੀ ਸੀ। ਮੈਂ ਉਸ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਕੰਮਾਂ ਵਿੱਚ ਲੱਗ ਗਈ। ਹੁਣ ਮੈਨੂੰ ਸਮਝ ਆਉਣ ਲੱਗਿਆ ਸੀ, ਸ਼ਾਇਦ ਮੈਨੂੰ ਬੇਹੋਸ਼ੀ ਦੀ ਦਵਾਈ ਦਿੰਦਾ ਸੀ, ਜਿਸ ਕਰਕੇ ਮੈਂ ਜਲਦੀ ਸੌਂ ਜਾਂਦੀ। ਪਰ ਅੱਜ ਮੈਂ ਪੂਰੀ ਤਰ੍ਹਾਂ ਸਾਵਧਾਨ ਸੀ ਤੇ ਉਹ ਮੇਰੇ ਕਮਰੇ 'ਚ ਆਇਆ। ਮੈਨੂੰ ਵੇਖ ਕੇ ਕਹਿਣ ਲੱਗਾ, "ਮਾਲਕਣ, ਤੁਹਾਡੇ ਕਮਰੇ 'ਚੋਂ ਅਜੀਬ ਜਿਹੀ ਬਦਬੂ ਆ ਰਹੀ ਹੈ। ਮੈਂ ਤੁਹਾਡੇ ਕਮਰੇ ਵਿੱਚ ਏਅਰ ਫਰੈਸ਼ਨਰ ਛਿੜਕ ਦਿੰਦਾ।" ਮੈਂ ਉਸ ਵੱਲ ਦੇਖਿਆ ਤੇ ਨਾਂਹ ਵਿੱਚ ਸਿਰ ਹਿਲਾ ਦਿੱਤਾ, ਕਿਉਂਕਿ ਮੈਨੂੰ ਇਹ ਸਭ ਛਿੜਕਣ ਦੀ ਆਦਤ ਤਾਂ ਸੀ, ਪਰ ਅੱਜ ਮੈਂ ਉਸ ਨੂੰ ਵੀ ਨਹੀਂ ਝਿੜਕਣਾ ਚਾਹੁੰਦੀ ਸੀ ਤੇ ਸੌਣ ਦਾ ਡਰਾਮਾ ਸ਼ੁਰੂ ਕਰ ਦਿੱਤਾ ਸੀ। ਉਹ ਮੈਨੂੰ ਜਗਾਉਣ ਲੱਗਿਆ, "ਮਾਲਕਣ, ਜਾਗ ਰਹੇ ਹੋ ਜਾਂ ਸੌਂ ਗਏ? ਤੁਹਾਡਾ ਰਾਜੂ ਆ ਗਿਆ ਤੁਹਾਡਾ ਰਾਤ ਜਗਾਉਣ ਲਈ।" ਪਰ ਮੈਂ ਸੌਣ ਦਾ ਡਰਾਮਾ ਕਰ ਰਹੀ ਸੀ। ਮੈਨੂੰ ਉਸ ਦੀ ਛੋਹ ਮਹਿਸੂਸ ਹੋਈ। ਉਸੇ ਸਮੇਂ ਦਰਵਾਜ਼ਾ ਖੁੱਲ੍ਹਿਆ ਤੇ ਮੇਰਾ ਘਰ ਵਾਲਾ ਕਮਰੇ 'ਚ ਆਇਆ, ਜਦੋਂ ਕਿ ਉਸ ਸਮੇਂ ਰਾਜੂ ਨੇ ਆਪਣੀ ਕਮੀਜ਼ ਉਤਾਰੀ ਹੋਈ ਸੀ ਅਤੇ ਉਹ ਆਪਣੇ ਮਾਲਕ ਨੂੰ ਵੇਖ ਕੇ ਘਬਰਾ ਗਿਆ। ਮੈਂ ਵੀ ਹੋਸ਼ ਵਿੱਚ ਸੀ ਤੇ ਰਾਜੂ ਦੇ ਪਸੀਨੇ ਛੁੱਟਣ ਲੱਗੇ। ਦਰਅਸਲ ਜੋ ਕੁਝ ਹੋ ਰਿਹਾ ਸੀ, ਜੋ ਮੈਂ ਮਹਿਸੂਸ ਕਰ ਰਹੀ ਸੀ, ਮੈਂ ਆਪਣੇ ਘਰ ਵਾਲੇ ਨੂੰ ਦੱਸ ਦਿੱਤਾ ਸੀ। ਕਿਸੇ ਦੂਜੀ ਔਰਤ ਦੇ ਚੱਕਰ ਵਿੱਚ ਆਪਣਾ ਨੁਕਸਾਨ ਕਰਵਾ ਲੈਂਦੀਆਂ ਨੇ। ਘਰ ਵਾਲਾ ਮੇਰਾ ਉਸੇ ਸਮੇਂ ਕਮਰੇ 'ਚ ਆਇਆ ਤੇ ਰਾਜੂ ਨੂੰ ਗਰਦਨ 'ਚੋਂ ਫੜਿਆ ਤੇ ਉਸ ਨੂੰ ਬਹੁਤ ਖੜਕਾਇਆ ਅਤੇ ਉਸ ਨੂੰ ਕਿਹਾ, "ਮੈਂ ਤੇਰੇ 'ਤੇ ਤਰਸ ਕਰਕੇ ਲੈ ਕੇ ਆਇਆ ਸੀ ਤੇ ਤੂੰ ਇੱਦਾਂ ਸਭ ਕੁਝ ਕੀਤਾ।" ਪਹਿਲਾਂ ਤਾਂ ਉਹ ਨਾਂਹ ਕਰ ਰਿਹਾ ਸੀ, ਪਰ ਜਦੋਂ ਮੇਰੇ ਘਰ ਵਾਲੇ ਨੇ ਉਸ ਦੇ ਥੱਪੜ ਮਾਰਿਆ ਤਾਂ ਜੋ ਉਸ ਨੇ ਦੱਸਿਆ, ਉਸ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਉਸ ਨੇ ਕਿਹਾ, ਜੋ ਔਰਤ ਮੈਨੂੰ ਅਨਾਥ ਆਸ਼ਰਮ ਵਿੱਚੋਂ ਆਪਣੇ ਘਰ ਲੈ ਕੇ ਆਈ ਸੀ, ਉਹ ਉਸ ਸਮੇਂ ਮੇਰੇ ਨਾਲ ਆਪਣੀਆਂ ਇੱਛਾਵਾਂ ਪੂਰੀਆਂ ਕਰਦੀ ਸੀ, ਜਦੋਂ ਮੈਂ 11 ਸਾਲਾਂ ਦਾ ਸੀ। ਉਹ ਮੈਨੂੰ ਤਾਕਤ ਵਾਲੀਆਂ ਚੀਜ਼ਾਂ ਲਿਆ ਕੇ ਦਿੰਦੀ ਤੇ ਮੇਰੇ ਤੋਂ ਸਭ ਕਰਵਾਉਂਦੀ। ਹੁਣ ਮੈਨੂੰ ਆਦਤ ਹੋ ਗਈ, ਇਸ ਕਾਰਨ ਮੈਂ ਸਮੇਂ ਤੋਂ ਪਹਿਲਾਂ ਹੀ ਜਵਾਨ ਹੋ ਗਿਆ ਤੇ ਮੈਨੂੰ ਇਹ ਆਦਤ ਬਣ ਗਈ। ਜਦੋਂ ਮੈਨੂੰ ਲੈ ਕੇ ਗਈ ਸੀ, ਮੈਨੂੰ ਉਮੀਦ ਸੀ ਮੈਨੂੰ ਚੰਗੀ ਸਿੱਖਿਆ ਦਊਗੀ, ਪਰ ਉਸ ਨੇ ਤਾਂ ਆਪਣੀਆਂ ਇੱਛਾਵਾਂ ਲਈ ਮੈਨੂੰ ਲਿੱਤਾ ਸੀ। ਇੱਕ ਦਿਨ ਉਸ ਔਰਤ ਨੂੰ ਦਿਲ ਦਾ ਦੌਰਾ ਪਿਆ ਤੇ ਉਹ ਦੁਨੀਆ ਛੱਡ ਗਈ। ਉਸ ਔਰਤ ਨੇ ਜੋ ਮੇਰੇ ਨਾਲ ਕੀਤਾ, ਉਸ ਕਾਰਨ ਮੈਂ ਬੇਚੈਨ ਰਹਿਣ ਲੱਗਿਆ। ਕੁਝ ਦਿਨਾਂ ਤੱਕ ਮੈਂ ਇਸੇ ਤਰ੍ਹਾਂ ਸੜਕਾਂ 'ਤੇ ਭਟਕਦਾ, ਜਿੱਥੇ ਸ਼ਾਮ ਹੁੰਦੀ ਉੱਥੇ ਹੀ ਪੈ ਜਾਂਦਾ। ਫਿਰ ਮੈਂ ਤੁਹਾਡੇ ਘਰ ਆਇਆ ਤੇ ਇੰਨੀ ਸੋਹਣੀ ਮਾਲਕਣ ਵੇਖ ਕੇ ਮੇਰੀ ਨੀਂਦ ਖਰਾਬ ਹੋਣ ਲੱਗੀ। ਮੈਂ ਦੇਖਿਆ ਰੋਜ਼ ਰਾਤ ਨੂੰ ਮਾਲਕਣ ਆਪਣੇ ਕਮਰੇ ਵਿੱਚ ਏਅਰ ਫਰੈਸ਼ਨਰ ਲਾ ਕੇ ਸੌਂਦੀ ਹੈ ਅਤੇ ਮੈਂ ਉਸ ਵਿੱਚ ਦਵਾਈ ਮਿਲਾ ਦਿੱਤੀ, ਜਿਸ ਨਾਲ ਉਹ ਸੌਂ ਜਾਂਦੀ ਸੀ। ਫਿਰ ਮੈਂ ਉਹਨਾਂ ਦੇ ਕਮਰੇ ਵਿੱਚ ਜਾਂਦਾ ਅਤੇ ਮੇਰੇ 'ਤੇ ਉਸ ਚੀਜ਼ ਦਾ ਅਸਰ ਸੀ ਜੋ ਮੈਂ ਮਾਲਕਣ ਨਾਲ ਆਪਣੀ ਇੱਛਾ ਪੂਰੀ ਕਰਦਾ ਸੀ। ਮੈਨੂੰ ਸਕੂਨ ਮਿਲਦਾ ਸੀ। ਮੈਨੂੰ ਉਹਨਾਂ ਦੀ ਆਦਤ ਹੋ ਗਈ ਸੀ, ਇਸ ਲਈ ਮੈਂ ਹਰ ਰਾਤ ਇੱਥੇ ਕਮਰੇ 'ਚ ਆਉਂਦਾ। ਇਹ ਕਹਿੰਦੇ ਹੋਏ ਬੜਾ ਅਜੀਬ ਲੱਗ ਰਿਹਾ ਸੀ, ਪਰ ਮੈਨੂੰ ਉਸ 'ਤੇ ਗੁੱਸਾ ਆ ਰਿਹਾ ਸੀ ਤੇ ਅਫਸੋਸ ਵੀ। ਪਰ ਉਸ ਸਮੇਂ ਮੇਰਾ ਘਰ ਵਾਲਾ ਉਸ ਨੂੰ ਘਰੋਂ ਕੱਢਣ ਲੱਗਾ ਤੇ ਰੋਂਦੇ ਹੋਏ ਕਹਿਣ ਲੱਗਾ, ਮੈਂ ਕਿੱਥੇ ਜਾਵਾਂਗਾ, ਅੱਜ ਤੋਂ ਬਾਅਦ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਕਰਾਂਗਾ। ਪਰ ਅਜਿਹੇ ਮੁੰਡੇ ਨੂੰ ਘਰ ਵਿੱਚ ਰੱਖਣਾ ਸਹੀ ਨਹੀਂ ਸੀ। ਉਹ ਇਸ ਮੁਕਾਮ 'ਤੇ ਉਸ ਔਰਤ ਤੱਕ ਪਹੁੰਚਿਆ ਜਿਸ ਨੇ ਉਸ ਦੀ ਇਹ ਹਾਲਤ ਕਰ ਦਿੱਤੀ ਸੀ। ਉਸ ਨੇ ਥੋੜ੍ਹੀ ਛਾਣਬੀਣ ਕਰ ਲਈ ਹੁੰਦੀ ਤਾਂ ਅੱਜ ਰਾਜੂ ਅਜਿਹਾ ਨਾ ਹੁੰਦਾ। ਸਾਰੀ ਰਾਤ ਮੇਰੇ ਘਰ ਵਾਲੇ ਨੇ ਉਸ ਨੂੰ ਗੇਟ ਕੋਲ ਬਿਠਾ ਕੇ ਰੱਖਿਆ ਤੇ ਅਗਲੀ ਸਵੇਰ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਮੇਰਾ ਘਰ ਵਾਲਾ ਦੁਨੀਆ ਦਾ ਸਭ ਤੋਂ ਚੰਗਾ ਘਰ ਵਾਲਾ। ਉਸ ਨੇ ਮੇਰਾ ਸਾਥ ਦਿੱਤਾ ਤੇ ਮੇਰੇ ਤੋਂ ਮਾਫੀ ਮੰਗਣ ਲੱਗਾ। ਕਹਿਣ ਲੱਗਾ, ਮੇਰੀ ਗਲਤੀ ਹੈ ਨੌਕਰ ਪੂਰੀ ਛਾਣਬੀਣ ਕਰਕੇ ਘਰ 'ਚ ਲੈ ਕੇ ਆਉਣ ਦਾ। ਜੇਕਰ ਮੈਂ ਉਸ ਨੂੰ ਨਾ ਲੈ ਕੇ ਆਉਂਦਾ ਤਾਂ ਤੁਹਾਡੇ ਨਾਲ ਇਹ ਸਭ ਕੁਝ ਨਾ ਹੁੰਦਾ। ਖੈਰ, ਜੋ ਹੋਇਆ ਸੋ ਹੋਇਆ, ਹੁਣ ਮੈਂ ਧਿਆਨ ਰੱਖਾਂਗਾ। ਦੋਸਤੋ, ਜੇਕਰ ਤੁਸੀਂ ਵੀ ਕਿਸੇ ਨੂੰ ਆਪਣੇ ਘਰ ਵਿੱਚ ਉਸ ਇਨਸਾਨ ਦੀ ਤਾਂ ਚੰਗੀ ਤਰ੍ਹਾਂ ਪੜਤਾਲ ਕਰੋ ਤੇ ਉਸ 'ਤੇ ਭਰੋਸਾ ਨਾ ਕਰੋ, ਕਿਉਂਕਿ ਭਰੋਸਾ ਕਰਕੇ ਹਮੇਸ਼ਾ ਧੋਖਾ ਹੀ ਮਿਲਦਾ ਹੈ। ਇਹ ਸੀ ਸਾਡੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਫਿਰ ਮਿਲਾਂਗੇ ਸੋਹਣੀ ਜਿਹੀ ਕਹਾਣੀ, ਤਦ ਤੱਕ ਲਈ ਤੁਹਾਡਾ ਸਾਰਿਆਂ ਦਾ ਪਿਆਰ ਵੱਲੋਂ।